ਹਾਂਜੀ, ਆ ਗਏ ਜੀ?
ਆ ਗਏ ਹਾਂ ਜੀ, ਆ ਗਏ ਹਾਂ।
ਲੱਗਾ ਕੁਝ ਪਤਾ?
ਕੁਝ ਪਤਾ ਨਹੀਂ ਲੱਗਦਾ ਪਿਆ, ਚਾਰੋਂ ਪਾਸੇ ਮੈਂ ਵਾਂ।
ਇੱਕ ਮੈਂ ਪਾਣੀ ਲੈ ਕੇ ਆਈ ਤੁਹਾਡੇ ਵਾਸਤੇ।
ਆ ਪਿਆ ਪਾਣੀ ਪੀਣਾ ਪਿਆ। ਵਾਹਿਗੁਰੂ ਕਰ ਕਿਰਪਾ ਸੱਚੇ ਪਾਤਸ਼ਾਹ, ਸਾਡੀ ਭੈਣ ਸਾਨੂੰ ਲੱਭਾ ਦੇ। ਹਾਂ ਹਾਂ, ਦੇ ਪਾਣੀ, ਬੈਠ ਜਾ।
ਹਾਂਜੀ।
ਸਵੇਰੇ ਨਿਕਲਦਾ ਆ, ਸ਼ਾਮ ਨੂੰ ਘਰ ਵੜਦਾ, ਕੁਛ ਨਹੀਂ ਪਤਾ ਲੱਗਦਾ ਪਿਆ।
ਹੂੰ ਹੂੰ
ਤੇ ਕੁਝ ਮੇਰੇ ਯਾਰ ਦੋਸਤ ਸੀਗੇ ਤੇ ਉਹ ਕਹਿ ਰਹੇ ਨੇ ਕਿ ਮੈਨੂੰ ਕਈ ਗੱਲ ਕਹੀ ਨਹੀਂ ਜਾ ਰਹੀ।
ਹੂੰ
ਉਹ ਕਹਿੰਦੇ ਨੇ ਤੂੰ ਪਤਾ ਕਰ ਲਓ ਕਿਤੇ, ਜਿਵੇਂ ਬੜਾ ਦੁਨੀਆ ਸੋਚਦੀ ਏ ਕੋਈ ਕਿਸੇ ਨੇ ਸੁਸਾਈਡ ਕਰ ਲਈ ਹੋਵੇ। ਮੈਂ ਮੈਂ ਦੱਸ ਨਹੀਂ ਸਕਦਾ, ਪਤਾ ਨਹੀਂ ਕੀ ਹੋ ਰਿਹਾ ਮੈਨੂੰ ਤਾਂ।
ਨਹੀਂ ਨਹੀਂ, ਇਦਾਂ ਦਾ ਕੁਝ ਸੋਚੋ ਵੀ ਨਾ, ਦਿਮਾਗ ਤੇ ਵੀ ਨਾ ਲੈ ਕੇ ਆਓ ਇਹੋ ਜਿਹੀ ਕੋਈ ਗੱਲ। ਇਹੋ ਜਿਹਾ ਕੁਝ ਨਹੀਂ ਹੋਇਆ ਉਹਨੂੰ। ਦੇਖੋ ਤੁਸੀਂ ਆਪਣਾ ਹਾਲ ਕੀ ਬਣਾ ਲਿਆ ਵੈ। ਦੇਖੋ ਕਿੱਥੇ ਰੁਲੇ ਫਿਰਦੇ ਜੇ। ਜਦੋਂ ਤੁਹਾਨੂੰ ਪਹਿਲੇ ਕਿਹਾ ਸੀ ਉਹਦਾ ਵਿਆਹ ਉਹਦੀ ਮਰਜ਼ੀ ਨਾਲ ਕਰ ਦੋ, ਉਦੋਂ ਤੁਸੀਂ ਮੰਨੇ ਨਹੀਂ, ਤੇ ਅੱਜ ਦੇਖੋ ਆਪਣਾ ਹਾਲ, ਨਾ ਤੁਹਾਨੂੰ ਖਾਣ ਦਾ ਪਤਾ, ਨਾ ਤੁਹਾਨੂੰ ਪੀਣ ਦਾ ਪਤਾ, ਬਸ ਭੱਜੇ ਫਿਰਦੇ ਜੇ ਸ਼ਦਾਈਆਂ ਵਾਂਗੂ, ਕਦੀ ਇੱਧਰ ਕਦੀ ਉੱਧਰ। ਤੇ ਦੇਖੋ ਜਦੋਂ ਮੰਮੀ ਪੂਰੇ ਹੋਏ ਸੀ, ਮੰਮੀ ਕਿੱਡੀ ਵੱਡੀ ਜ਼ਿੰਮੇਵਾਰੀ ਦੇ ਕੇ ਗਏ ਸੀ ਸਾਨੂੰ ਉਹਦੀ। ਉਹਨਾਂ ਨੇ ਇਹ ਕਿਹਾ ਸੀ ਕਿ ਉਹ ਤੁਹਾਡੀ ਭੈਣ ਨਹੀਂ, ਤੁਹਾਡੀ ਧੀ ਆ, ਉਹਨੂੰ ਧੀਆਂ ਵਾਂਗੂ ਰੱਖੋ। ਅੱਜ ਰਿਸ਼ਤੇਦਾਰ ਵੀ ਪੁੱਛਣ ਲੱਗ ਪਏ ਨੇ ਕਿ ਕਿੱਥੇ ਗਈ ਕੁੜੀ, ਕਿੱਥੇ ਗਈ ਕੁੜੀ। ਮੈਂ ਤਾਂ ਜਵਾਬ ਦੇ ਦੇ ਕੇ ਵੀ ਥੱਕ ਗਈ ਹਾਂ। ਤੁਸੀਂ ਦੱਸੋ ਹੁਣ ਮੈਂ ਕੀ ਕਰਾਂ ਤੇ ਕਿੱਥੇ ਜਾਵਾਂ, ਬੋਲੋ।
ਹਰਪ੍ਰੀਤ, ਮੈਂ ਤਾਂ ਆਪਣੀ ਗਲਤੀ ਤੇ ਬੜਾ ਸ਼ਰਮਿੰਦਾ ਆ। ਮੈਂ ਆਪਣੀ ਅਣਖ ਦੇ ਵਿੱਚ ਦੁਨੀਆਦਾਰੀ ਦੇ ਕਾਰਨ ਮੈਂ ਸਮਝ ਨਹੀਂ ਸਕਿਆ ਕਿ ਮੈਂ ਕੀ ਕਰਾਂ ਕੀ ਨਾ ਕਰਾਂ। ਕੁੜੀ ਨੇ ਮੈਨੂੰ ਚੰਗਾ ਭਲਾ ਦੱਸਿਆ ਸੀਗਾ ਕਿ ਮੈਂ ਵਿਆਹ ਉੱਥੇ ਕਰਾਉਣਾ, ਪਰ ਮੈਂ ਗੱਲ ਨੂੰ ਸਮਝ ਨਹੀਂ ਸਕਿਆ।
ਹੂੰ।
ਠੀਕ ਹੈ, ਮੈਂ ਸਿਰਫ ਆਪਣੀ ਅਣਖ ਦੇ ਵਿੱਚ ਹੀ, ਮੈਨੂੰ ਸਮਝ ਨਹੀਂ ਲੱਗਦੀ ਮੈਂ ਹੁਣ ਕਿੱਥੇ ਜਾਵਾਂ, ਕੀ ਕਰਾਂ, ਕਿਸ ਹਾਲਾਤ ਦੇ ਵਿੱਚ ਮੇਰੀ ਭੈਣ ਹੋਵੇਗੀ, ਮੈਂ ਆਪਣੀ ਮਾਂ ਨੂੰ ਕੀ ਜਵਾਬ ਦੇਵਾਂਗਾ। ਉਹਨਾਂ ਦੀ ਦਿੱ- ਦਿੱਤੀ ਹੋਈ ਜ਼ਿੰਮੇਵਾਰੀ ਮੈਂ ਬਿਲਕੁਲ ਨਿਭਾ ਨਹੀਂ ਸਕਿਆ। ਮੈਂ ਬਹੁਤ ਸ਼ਰਮਿੰਦਾ ਹਾਂ। ਮੈਂ ਰੱਬਾ ਕੀ ਕਰਾਂ, ਮੈਂ ਆਪਣੀ ਮਾਂ ਨੂੰ ਕੀ ਜਵਾਬ ਦੇਵਾਂਗਾ।
ਕਿਰਨ, ਆ ਲੈ ਬੇਟਾ, ਆ ਖਾ, ਆ ਲੈ ਫੜ।
ਨਹੀਂ, ਮੈਂ ਨਹੀਂ ਖਾਣਾ।
ਕਿਉਂ ਨਹੀਂ ਖਾਣਾ ਪੁੱਤੂ? ਆ ਲੈ ਫੜ, ਖਾ।
ਨਹੀਂ।
ਆ ਖਾ ਕੇ ਵੇਖ, ਵੇਖ ਕਿੰਨਾ ਸਵਾਦ ਆ, ਖਾ ਕੇ ਵੇਖ, ਖਾ। ਮੇਰੀ ਗੱਲ ਸੁਣ, ਤੈਨੂੰ ਮੈਂ ਰਾਤੀ ਸਮਝਾਇਆ ਸੀ ਨਾ ਕਿ ਉਹ ਬਦਾਮ ਖਾਣੇ ਆ, ਮੈਂ ਤੇਰੇ ਬੈੱਡ ਕੋਲ ਵੀ ਰੱਖੇ ਆ, ਤੇ ਤੂੰ ਸਾਰੀ ਕੋਲੀ ਥੱਲੇ ਸੁੱਟਤੀ, ਬਦਾਮ ਵੀ ਸੁੱਟਤੇ, ਉਹ ਕਿਉਂ? ਬਦਾਮ ਰੋਜ਼ ਖਾਣੇ ਹੈਗੇ ਆ।
ਨਹੀਂ ਨਹੀਂ, ਮੈਂ ਨਹੀਂ ਕੁਛ ਖਾਣਾ, ਮੈਂ ਨਹੀਂ ਖਾਣਾ ਕੁਛ।
ਕਿਉਂ? ਕੁਝ ਕਿਉਂ ਨਹੀਂ ਖਾਣਾ?
ਤਾਈ।
ਤਾਈ? ਤਾਈ ਥੋੜਾ ਕੁਝ ਕਹਿੰਦੇ ਆ। ਤਾਈ ਤੇ ਤੈਨੂੰ ਕਹਿੰਦੇ ਚੀਜ਼ ਖਾਇਆ ਕਰ।
ਨਹੀਂ, ਤਾਈ ਨੇ ਕਿਹਾ ਸੀ ਅੱਜ ਤੋਂ ਬਾਅਦ ਕੁਛ ਵੀ ਨਹੀਂ ਖਾਣਾ ਸਾਡੇ ਘਰ ਚੋਂ।
ਹਾਂ, ਤਾਈ ਨੇ ਕਿਹਾ ਸੀ ਕੁਝ ਨਹੀਂ ਖਾਣਾ? ਨਹੀਂ ਪੁੱਤਰ, ਉਹਨਾਂ ਨੇ ਵੈਸੇ ਹੀ ਕਹਿ ਦਿੱਤਾ ਹੋਣਾ।
ਕਿਹਾ ਸੀ ਤਾਈ ਨੇ।
ਅੱਛਾ ਚੱਲ ਛੱਡ ਪਰਾਂ, ਆ ਲੈ ਫੜ ਖਾ, ਆ ਲੈ ਫੜ ਖਾ। ਆ ਜਾ ਮੰਜੂ, ਵੇਖ ਚਾਚੀ ਆਏ ਨਾ।
ਬਿਸਕੁਟ ਖਾਂਦੀ ਪਈ ਹੈ ਕਿਰਨ?
ਹਾਂ।
ਅੱਛਾ ਅੱਛਾ, ਚਲੋ ਖਵਾਣੇ ਚਾਹੀਦੇ। ਮੈਂ ਸੋ ਬਦਾਮ ਦਿੰਦੇ ਉਹਨੂੰ ਖਾਣ ਵਾਸਤੇ ਸਗੋਂ।
ਦਿੱਤੇ ਸੀ।
ਅੱਛਾ ਜੀ।
ਮੈਂ ਰਾਤੀ ਨਾ ਬਦਾਮ ਭਿਉਂ ਕੇ ਰੱਖੇ ਤੇ ਮੈਂ ਕਿਹਾ ਖਾ ਲਵੇ, ਪਰ ਪਤਾ ਨਹੀਂ ਨੂੰ ਕੀ ਹੋਇਆ, ਕੋਲੀ ਸਾਰੀ ਥੱਲੇ ਸੁੱਟਤੀ।
ਹੂੰ। ਨਹੀਂ, ਇਹਦੀ ਨਾਲੇ ਦਵਾਈ ਚੱਲਦੀ ਪਈ ਹੈ ਨਾ, ਵਧੀਆ ਸਗੋਂ ਬਦਾਮ ਖਾਣੇ ਚਾਹੀਦੇ। ਖਾਇਆ ਕਰ ਪੁੱਤਰ, ਕੀ ਗੱਲ ਹੈ?
ਮੰਜੂ ਦਵਾਈ ਵੀ ਬੜੀ ਮੁਸ਼ਕਲ ਖਾਂਦੀ ਹੈ।
ਹੂੰ ਹੂੰ।
ਕਹਿੰਦੀ ਆ ਕਿ ਨੀਂਦ ਨੀਂਦ ਮੈਨੂੰ ਨੀਂਦ ਆਉਂਦੀ ਆ, ਪਰ ਡਾਕਟਰ ਨੇ ਕਿਹਾ ਕਿ ਦਵਾਈ ਜ਼ਰੂਰ ਦੇਣੀ ਆ। ਅੱਛਾ ਨਾਲੇ ਮੇਰੀ ਗੱਲ ਸੁਣ, ਇਹ ਆਪਾਂ ਨਾ ਇਹਦੇ ਡਾਕਟਰ ਨੂੰ ਵਿਖਾਉਣ ਜਾਣਾ। ਕੱਲ ਪੂਜਾ ਆਈ ਸੀ ਤੇ ਪੂਜਾ ਕਹਿ ਕੇ ਗਈ ਸੀ ਡਾਕਟਰ ਕੋਈ ਉਹਦੀ ਵਾਕਫ ਹੈਗੀ ਆ, ਤੇ ਕਹਿੰਦੀ ਆਪਾਂ ਉਹਨੂੰ ਚੈੱਕ ਕਰਵਾਉਣਾ।
ਅੱਛਾ ਜੀ। ਠੀਕ ਹੈ। ਨਹੀਂ, ਮੈਂ ਚੱਲ ਪਾਂਗੀ ਨਾਲ ਤੁਹਾਡੇ।
ਹਾਂ, ਜਾ ਕੇ ਤੇ ਆਪਾਂ ਚੈੱਕ ਕਰਵਾ ਕੇ ਆਉਣਾ ਹੈਗਾ।
ਹਾਂ, ਨਾਲੇ ਸੂਟ ਵੀ ਲਿਆ ਦੇਣਾ ਕੁੜੀ ਨੂੰ, ਠੰਡ ਆ ਗਈ ਜੇ।
ਮੈਂ ਤੈਨੂੰ ਇਹੋ ਹੀ ਸੱਚ ਗੱਲ ਕਰਨੀ ਸੀ ਤੇਰੇ ਨਾਲ ਕਿ ਇਹਨੂੰ ਸੂਟ ਲਿਆ ਕੇ ਦਵਾਂ।
ਹਾਂਜੀ।
ਵੇਖ ਸਾਰੇ ਤੇਰੇ ਨਵੇਂ ਸੂਟ ਜਿਹੜੇ ਤੂੰ ਸਵਾਏ ਸੀ ਉਹ ਤਾਂ ਮੈਂ ਸਾਰੇ ਦੇ ਦਿੱਤੇ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਚਲੀ ਜਾਵਾਂਗੀ ਨਾਲ, ਬਹੁਤੀ ਗੱਲ ਹੈ।
ਕੋਈ ਗੱਲ ਮੰਜੂ, ਤੇਰਾ ਧੰਨਵਾਦ।
ਨਹੀਂ ਨਹੀਂ, ਤੁਸੀਂ ਏਦਾਂ ਨਾ ਕਹੋ, ਸਾਡੀ ਧੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਤੇਰੇ ਜਿੰਨੇ ਸੂਟ ਸੀ ਨਾ ਨਵੇਂ ਤੂੰ ਸਵਾਏ, ਮੈਂ ਸਾਰੇ ਇਹਨੂੰ ਦੇ ਦਿੱਤੇ ਆ।
ਭੈਣ ਜੀ, ਜੇ ਤੁਸੀਂ ਉਹਨੂੰ ਆਪਣੀ ਧੀ ਬਣਾ ਹੀ ਲਿਆ ਵਾ ਤੇ ਹੁਣ ਸਾਡੀ ਵੀ ਧੀ ਹੈ। ਜੇ ਘਰ ਵਿੱਚ ਆ ਹੀ ਗਈ ਤੇ ਹੁਣ ਸਾਡਿਆਂ ਦੀ ਸਾਰਿਆਂ ਦੀ ਧੀ ਹੈ। ਹੋਰ ਇਹ ਸਾਡਾ ਪੁੱਤਰ ਹੈਗਾ ਵਾ। ਇਹ ਵੇਖ ਲਓ, ਮੈਨੂੰ ਬੁਲਾਉਂਦੀ ਨਹੀਂ ਜੇ, ਪਰ
ਕੋਈ ਨਹੀਂ, ਹੌਲੀ ਹੌਲੀ ਮੰਜੂ ਬੁਲਾਣਾ ਸ਼ੁਰੂ ਹੋ ਜਾਊਗੀ।
ਤੁਸੀਂ ਸਮਝਾਓਗੇ ਨਾ, ਫਿਰ ਉਹਨੇ ਸਾਰਾ ਸਮਝ ਆਣਾ ਵਾ।
ਹਾਂਜੀ ਹਾਂਜੀ
ਤੇ ਇਸ ਤਰ੍ਹਾਂ ਕਰਿਆ ਕਰੋ ਨਾ, ਜਿਸ ਤਰ੍ਹਾਂ ਹੁਣ ਡਰਾਈ ਫਰੂਟ ਵਗੈਰਾ ਹੈਗਾ ਵਾ, ਤੇ ਇਹਨੂੰ ਤੁਸੀਂ ਵੇਸਣ ਦੀਆਂ ਪਿੰਨੀਆਂ ਬਣਾ ਕੇ ਦੇਵੋ ਸਰਦੀਆਂ ਦੇ ਵਿੱਚ ਦਿਮਾਗ।
ਹਾਂਜੀ। ਮੰਜੂ ਤੂੰ ਬਹੁਤ ਵਧੀਆ ਬਣਾਉਣੀ ਪਿੰਨੀਆਂ।
ਮੈਂ ਬਣਾਵਾਂ?
ਹਾਂ, ਤੂੰ ਬਣਾਉਣੀਆਂ ਪਿੰਨੀਆਂ, ਠੀਕ ਹੈ?
ਚਲੋ ਠੀਕ ਆ।
ਦੇਸੀ ਘਿਓ ਹੈਗਾ ਨਾ?
ਸਭ ਕੁਛ ਹੈਗਾ, ਡੱਬੇ ਭਰੇ ਪਏ ਘਰ ਚ, ਡਰਾਈ ਫਰੂਟ ਵਗੈਰਾ ਸਾਰਾ ਚੀਜ਼ਾਂ ਹੈਗੀਆਂ ਵਾ।
ਹਾਂ। ਅੱਛਾ ਮੰਜੂ, ਇੱਕ ਤੂੰ ਖਸਖਸ ਦਾ ਕੁਝ ਬਣਾਉਂਦੀ ਹੁੰਦੀ ਸੀ ਸਰਦੀਆਂ।
ਖਸਖਸ ਲੱਡੂ ਹੀ ਬਣਨਗੇ, ਹੋਰ ਕੀ ਬਣਨਗੇ? ਤੇ ਤੇ ਉਹ ਬਣਾ ਦਾਂਗੇ।
ਠੀਕ ਆ।
ਜਿਹੜੀ ਇਹਨੇ ਚੀਜ਼ ਖਾਣੀ ਹੋਏਗੀ ਨਾ, ਉਹਨੂੰ ਕੋਲ ਖਿਲਾਰ ਲਵਾਂਗੇ ਤੇ ਪੰਜੀਰੀ ਬਣਾ ਦਾਂਗੇ ਥੋੜੀ ਜਿਹੀ ਇਹਨੂੰ ਨਾਲ।
ਮੇਰੀ ਗੱਲ ਸੁਣ ਮੰਜੂ, ਉਹ ਫੁੱਲ ਮਖਾਣੇ ਵੀ ਦੁੱਧ 'ਚ ਤੂੰ ਬਣਾਉਂਦੀ ਹੁੰਦੀ ਆ ਨਾ, ਉਹ ਵੀ ਤੇਰੀ ਡਿਊਟੀ ਆ, ਤੂੰ ਰੋਜ਼ ਨੂੰ ਇਹਨੂੰ ਦਿਆ ਕਰ।
ਹਾਂਜੀ ਹਾਂਜੀ। ਚਲੋ ਤੁਸੀਂ ਆਉਂ ਕਰੋ, ਦਿਨ ਦੀ ਤੁਸੀਂ ਡਿਊਟੀ ਸਾਂਭ ਲਵੋ ਇਹਨੂੰ ਸਾਂਭਣ ਦੀ, ਤੇ ਜਿਹੜੀ ਰਾਤ ਨੂੰ ਦਵਾਈ ਦੇਣੀ ਹੈ ਨਾ ਇਹਨੂੰ, ਉਹ ਮੈਂ ਦੇ ਦਾਂ ਕਰਾਂਗੀ, ਤੇ ਨਾਲੇ ਜੋ ਵੀ ਡਰਾਈ ਫਰੂਟ ਵਗੈਰਾ ਦੇਣਾ ਹੋਏਗਾ ਮੈਂ ਇਹਨੂੰ ਦੇ ਦੇਵਾਂ ਕਰਾਂਗੀ।
ਹਾਂ, ਦਵਾਈ ਬੜੀ ਜ਼ਬਰਦਸਤੀ ਖਾਂਦੀ ਹੈ।
ਕੋਈ ਗੱਲ ਨਹੀਂ, ਦੁੱਧ ਚ ਪਾ ਕੇ ਦੇ ਦਾਂ ਕਰਾਂਗੇ ਇਹਨੂੰ।
ਕਿਰਨ ਮੇਰੀ ਗੱਲ ਸੁਣ, ਆ ਚਾਚੀ ਜੀ ਆ, ਚਾਚੀ ਜੀ ਹੱਥ ਮਿਲਾ, ਹੱਥ ਮਿਲਾ। ਹਾਂ ਦੋਸਤ, ਇੱਧਰ ਦੇਖ, ਇੱਧਰ ਦੇਖ।
ਇੱਧਰ ਵੇਖ ਕਿਰਨ। ਹਾਏ।
ਹਾਂ ਆਚੀ, ਹੱਥ ਪਿਆ ਬੁੱਬਾ, ਹੱਥ ਪਿਆ।
ਨਹੀਂ, ਹੌਲੀ ਹੌਲੀ ਆਪੇ ਸਮਝ ਆ ਜਾਏਗੀ ਇਹਨੂੰ।
ਓਏ ਪੁੱਤ, ਕੁਝ
ਚਾਚੀ।
ਚਲੋ ਭੈਣ ਜੀ, ਤੁਸੀਂ ਆਉਂ ਕਰੋ, ਤੁਸੀਂ ਇਹਨੂੰ ਕੋਲ ਬੈਠੋ, ਉਹਦੇ ਬਾਅਦ ਦੁੱਧ ਮੈਂ ਹੁਣੇ ਬਣਾ ਕੇ ਲਿਆਨੀ ਹੈ।
ਹੁਣੇ?
ਹੋਰ ਤੁਸੀਂ ਪਿਲਾ ਕੇ ਵੇਖੋ, ਆਪੇ ਥੋੜੀ ਦੋਸਤੀ ਹੋ ਜਾਏਗੀ ਨਾਲ ਕੁੜੀ ਦੇ। ਮੈਂ ਲਿਆਨੀ ਬਣਾ ਕੇ।
ਠੀਕ ਹੈ।
ਕੀ ਕਰਦੇ ਪਏ ਤੁਸੀਂ?
ਕੀ ਹੋਇਆ?
ਸਾਰਾ ਡਰਾਈ ਫਰੂਟ ਉਹਨੂੰ ਖਵਾਤਾ ਜੇ, ਐਡਾ ਮਹਿੰਗਾ ਡਰਾਈ ਫਰੂਟ ਹੈ। ਹਾਏ, ਬਿਸਕੁਟ ਵੀ ਖਵਾਤੇ ਜੋ ਉਹਨਾਂ ਨੇ ਖਾਣੇ ਹੀ, ਰਾਤੀ ਸਪੈਸ਼ਲ ਮੰਗਵਾਏ ਉਹਨਾਂ ਨੇ ਐਲੇ ਬਿਸਕੁਟ, ਬੜਾ ਖੁਸ਼ ਹੋ ਕੇ ਖਾਂਦੇ ਆ।
ਦੁੱਧ ਬਣਾਉਣ ਚੱਲੀ ਸੀ ਨਾ?
ਨਹੀਂ ਨਹੀਂ, ਦੁੱਧ ਕਾਹਦਾ ਬਣਾਉਣ ਜਾਣਾ ਮੈਂ?
ਨਹੀਂ ਨਹੀਂ, ਫੜ ਇੱਕ ਗਲਾਸ ਉਹਦੇ ਲਈ ਬਣਾ, ਇੱਕ ਗਲਾਸ ਜਸਬੀਰ ਲਈ ਬਣਾ।
ਨਹੀਂ ਨਹੀਂ, ਦੁੱਧ ਥੋੜੀ ਬਣਾਉਣ ਚੱਲੀ ਆ ਮੈਂ, ਮੈਨੂੰ ਕੀ ਲੋੜ ਪਈ ਦੀ ਦੁੱਧ ਬਣਾਉਣ ਦੀ?
ਨਹੀਂ ਨਹੀਂ, ਬਣਾ, ਵਿੱਚ ਢੇਰ ਸਾਰਾ ਡਰਾਈ ਫਰੂਟ ਪਾਈ।
ਡਰਾਈ ਫਰੂਟ ਪਤਾ ਕਿੱਡਾ ਮਹਿੰਗਾ ਜਿਹੜਾ ਤੇ ਦਿਮਾਗ ਖਰਾਬ ਹੈ।
ਆਹੋ, ਕੋਈ ਗੱਲ ਨਹੀਂ, ਉਹ ਖਾਂਦੀ ਵੀ ਤੇ ਕੋਈ ਗੱਲ ਨਹੀਂ, ਦੂਜੇ ਵੀ ਪਾ ਦੇ।
ਉਹ ਨਹੀਂ ਖਾਣ ਡਈ ਕੋਈ ਵੀ, ਇਹਦਾ ਤੇ ਦਿਮਾਗ ਖਰਾਬ ਹੈ। ਸਾਰਾ ਡਰਾਈ ਫਰੂਟ ਇਹਨੂੰ ਖਵਾ ਛੱਡਿਆ।
ਮੰਜੂ, ਪਰ ਤੂੰ ਹੁਣੇ ਤਾਂ ਤੂੰ
ਕੀ? ਮੈਂ ਤੇ ਕੁਛ ਵੀ ਨਹੀਂ ਕਹਿਣ ਡਈ, ਮੈਂ ਤੇ ਤੁਹਾਨੂੰ ਡਰਾਈ ਫਰੂਟ ਵੱਲੋਂ ਕਹਿਣ ਡਈ।
ਹੈਂ
ਤੁਸੀਂ ਕਿਹਾ ਡਰਾਈ ਫਰੂਟ ਇਹਨੂੰ ਦਿਆ ਕਰ, ਇਹਦਾ ਦਿਮਾਗ ਨਹੀਂ ਚੱਲਦਾ, ਤੇ ਡਰਾਈ ਫਰੂਟ ਪਤਾ ਕਿੰਨਾ ਮਹਿੰਗਾ ਹੈਗਾ? ਅੱਠ ਸੌ ਸਾਢੇ ਅੱਠ ਸੌ ਰੁਪਏ ਕਿਲੋ ਗਿਰੀ ਹੈ।
ਪਰ ਤੂੰ ਤਾਂ ਮੈਨੂੰ ਕਹਿਣ ਡਈ ਸੀ ਖਸਖਸ ਅਹ, ਦ-
ਖਸਖਸ ਮਨ ਤੇ ਨਾਮ ਹੀ ਨਹੀਂ ਲੈਣਾ ਆਉਂਦਾ, ਮੈਂ ਕਾਹਦਾ ਕਹਿਣਾ ਤੁਹਾਨੂੰ? ਨਹੀਂ ਨਾ ਆਉਂਦਾ ਭੈਣ ਜੀ ਮੈਨੂੰ ਨਾਮ ਤੋਂ।
ਤੈਨੂੰ ਕੁਛ ਨਹੀਂ ਪਤਾ।
ਨਹੀਂ ਭੈਣ ਜੀ, ਮੈਨੂੰ ਨਹੀਂ ਪਤਾ ਹੈਗਾ।
ਨਹੀਂ ਨਹੀਂ, ਤੈਨੂੰ ਨਹੀਂ ਕੁਛ। ਇਹ ਜਸਵੀਰ ਜਦੋਂ ਉਹਨੂੰ ਪਾਗਲ ਨੂੰ ਲੈ ਕੇ ਆਈ ਸੀ ਨਾ, ਡਰਾਈ ਫਰੂਟ ਨਾਲ ਥੈਲਾ ਭਰ ਕੇ ਲਿਆਈ ਸੀ ਬਾਜ਼ਾਰੋਂ।
ਭੈਣ ਜੀ ਦੇਖੋ, ਮੈਂ ਹੈਗੀ ਸਭ ਤੋਂ ਛੋਟੀ, ਤੁਸੀਂ ਦੋਨੇ ਵੱਡੀਆਂ ਜੇ, ਤੇ ਤੁਸੀਂ ਇਹ ਮੈਨੂੰ ਜਾਚ ਸਿਖਾਉਂਦੇ ਹਰ ਇੱਕ ਚੀਜ਼ ਦੀ ਕਿ
ਅੱਛਾ, ਹਾਂ
ਮੰਜੂ, ਤੂੰ ਆਪ ਹੀ ਤੇ
ਪੰਜੀਰੀ ਬਣਾ ਲੈ, ਉਹ ਬਣਾ ਲੈ, ਮੈਨੂੰ ਨਹੀਂ ਆਉਂਦੀ ਜਾਚ ਕੋਈ
ਹਾਂ, ਠੀਕ ਹੈ।
ਮੰਜੂ,
ਹਾਂ, ਤੈਨੂੰ ਕੁਛ ਨਹੀਂ ਆਂਦਾ।
ਵੀ।
ਤੂੰ ਪੰਜੀਰੀ ਦਾ ਮੈਨੂੰ
ਨਾ ਮੈਂ ਤੁਹਾਨੂੰ ਥੋੜੀ ਕਿ ਮੈਨੂੰ ਤੇ ਬਣਾਉਣੀ ਵੀ ਨਹੀਂ ਆਉਂਦੀ। ਤੁਸੀਂ ਆਪੇ ਕਹੇ ਮੈਂ ਬਣਾਵਾਂਗੀ, ਤੇ ਮੈਂ ਕਿਹਾ ਦੋ ਮਿੰਟ ਮੈਂ ਤੁਹਾਡੇ ਕੋਲ ਖੜੀ ਹੋ ਜਾਵਾਂਗੀ ਬਸ।
ਕੋਈ ਨਹੀਂ, ਖਵਾ ਖਵਾ, ਦੋਨਾਂ ਨੂੰ ਖਵਾ, ਦੋਵਾਂ ਨੂੰ ਕੋਲ ਬਹਿ ਕੇ ਖਵਾ।
ਹਾਏ ਹਾਏ, ਐਡਾ ਮਹਿੰਗਾ ਸਮਾਨ ਹੈਗਾ, ਮੈਂ ਵੀ ਖਵਾਵਾਂ? ਪਾਗਲ ਹੈਗੀ ਆ?
ਸਮਾਨ ਮਹਿੰਗਾ ਕਿੱਥੇ ਹੈਗਾ, ਸਸਤਾ ਹੈਗਾ, ਐਵੇਂ ਹੀ ਆ ਜਾਂਦਾ ਘਰ।
ਨਹੀਂ ਨਹੀਂ, ਚਲੋ
ਮੰਜੂ, ਤੂੰ ਮੈਨੂੰ ਤਾਂ ਕਹਿੰਦੀ ਸੀ ਮੈਂ ਤੁਹਾਡੇ ਨਾਲ ਬਾਜ਼ਾਰ ਜਾਵਾਂਗੀ।
ਬਾਜ਼ਾਰ ਇੰਨੀ ਠੰਡ 'ਚ ਮੈਂ ਕਾਹਦੇ ਵਾਸਤੇ ਜਾਣਾ ਬਾਜ਼ਾਰ?
ਹਾਂ,
ਮੇਰੇ ਕੋਲ ਪੈਸੇ ਪੂਸੇ ਥੋੜੀ ਹੈਗੇ ਆ। ਤੁਸੀਂ ਮੈਨੂੰ ਜੇ ਲੈ ਕੇ ਦੇਣਾ ਫਿਰ ਮੈਂ ਚਲੀ ਜਾਵਾਂਗੀ, ਮੈਂ ਨਹੀਂ ਜਾਣਾ। ਭੈਣ ਜੀ ਨੂੰ ਲੈ ਜਾਣਾ ਨਾਲ।
ਉਹਦੀ ਚਲਾਕੀਆਂ ਨਾ ਦਿਖਾਇਆ ਕਰ।
ਮੈਂ ਤੇ ਚੱਲੀ ਜੇ ਹੁਣ।
ਆ
ਇਹ ਵੱਡਾ ਡਰਾਈ ਫਰੂਟ ਮਹਿੰਗਾ ਵੀ ਖਵਾ ਦੇਣਾ ਉਹਨੇ। ਮੈਂ ਚੱਲੀ, ਰੋਟੀ ਬਣਾਉਣੀ ਹੈ ਜਾ ਕੇ।
ਗਲਾਸ ਬਣਾ ਨਾ ਦੁੱਧ ਦੇ ਦੋਵਾਂ ਲਈ, ਕਮਜ਼ੋਰੀ ਆਈ ਬੜੀ ਇਹਨਾਂ ਨੂੰ।
ਨਹੀਂ ਨਹੀਂ, ਮੈਂ ਨਹੀਂ ਬਣਾਉਣਾ।
ਹਾਂ, ਮੇਰੇ ਕੋਲ ਆ ਜਰਾ ਇੱਧਰ ਪੰਜ ਮਿੰਟ।
ਭੈਣ ਜੀ ਮੇਰੀ ਗੱਲ ਸੁਣੋ, ਇਹ ਦੋ ਕੁ ਗਿਰੀਆਂ ਦਵੋ, ਪਰ ਮੈਂ ਤੁਹਾਡੇ ਨਾਲ ਬਾਜ਼ਾਰ ਜਾਣਾ ਜੇ ਸ਼ਾਮੀ, ਚਿੰਤਾ ਨਾ ਕਰਨਾ ਤੁਸੀਂ।
ਆ ਮੰਜੂ ਕਰਦੀ ਕੀ ਪਈ ਆ?
ਤਾਈ, ਨਹੀਂ ਖਾਣਾ, ਕੁਛ ਨਹੀਂ ਖਾਣਾ, ਮੈਂ ਨਹੀਂ ਖਾਣਾ।
ਕੁਝ ਨਹੀਂ ਪੁੱਤ, ਤਾਈ ਕੁਝ ਨਹੀਂ ਕਹਿੰਦੇ, ਬਹਿ ਜਾ ਬਹਿ ਜਾ।
ਜਸਵੀਰ,
ਹਾਂਜੀ ਚਾਈ ਜੀ।
ਕੀ ਕਰਨ ਡਈ ਐ?
ਕੁਝ ਨਹੀਂ ਚਾਈ ਜੀ, ਮੈਂ ਕੀ ਕਰਨਾ, ਇਹਨੂੰ ਦਵਾਈ ਖਵਾ ਕੇ ਹਟੀ ਆ।
ਹਾਂ, ਅੱਛਾ। ਜਸਵੀਰ, ਮੇਰੀ ਗੱਲ ਇੱਕ ਧਿਆਨ ਨਾਲ ਸੁਣ।
ਹਾਂਜੀ ਚਾਈ ਜੀ।
ਤੂੰ ਸਾਰਾ ਦਿਨ ਕੁੜੀ ਦੇ ਨਾਲ ਲੱਗੀ ਰਹਿੰਦੀ ਹੈ, ਹੈਂ, ਦਿਨੇ ਰਾਤੀ ਤੈਨੂੰ ਘਰ ਦਾ ਕੋਈ ਕੰਮ ਦਾ ਤੈਨੂੰ ਫਿਕਰ ਨਹੀਂ ਹੁੰਦਾ।
ਨਹੀਂ ਚਾਈ ਜੀ, ਮੈਂ ਜਿਹੜਾ ਕੰਮ ਹੋਵੇ ਕਰਦੀ ਤੇ ਹੈਗੀ ਆ ਨਾ।
ਪਰ ਨਹੀਂ, ਪਰ ਜ਼ਿਆਦਾ ਧਿਆਨ ਜਿਹੜਾ ਨਾ ਤੂੰ ਕੁੜੀ ਵੱਲ ਜ਼ਿਆਦਾ ਦੇਨੀ ਹੈ।
ਜਸਵੀਰ, ਹੋਰ ਵੀ ਇੱਥੇ ਲੋਕ ਸਾਰੇ ਰਹਿੰਦੇ ਨੇ, ਹੈਂ, ਘਰ ਦੇ ਸਾਰੇ ਮੈਂਬਰ ਨੇ, ਪਰ ਤੂੰ ਉਹਨਾਂ ਵੱਲ ਕਿਸੇ ਵੱਲ ਨਹੀਂ ਤੂੰ ਧਿਆਨ ਦਿੰਦੀ ਤੇ ਤੂੰ ਜ਼ਿਆਦਾ ਧਿਆਨ ਇਹਦੇ ਵੱਲ ਹੀ ਦਿੰਦੀ ਆ। ਤੇ ਉਹ ਨਾ ਹੋਵੇ ਤੇ ਤੂੰ ਪੁਰਾਣੇ ਰਿਸ਼ਤੇ ਛੱਡ ਕੇ ਤੇ ਨਵੇਂ ਰਿਸ਼ਤੇ ਗੰਢਣ ਡਈ ਹੈ। ਤੈਨੂੰ ਇਹ ਨਹੀਂ ਪਤਾ ਲੱਗਦਾ ਕਿ ਮੈਂ ਸਾਰਿਆਂ ਵੱਲ ਚੰਗੀ ਤਰ੍ਹਾਂ ਧਿਆਨ ਦੇਵਾਂ? ਤੂੰ ਇਹਦੇ ਵੱਲ ਹੀ ਹਰ ਵੇਲੇ, ਜਿਸ ਵੇਲੇ ਵੇਖੋ ਹਰ ਵੇਲੇ ਇਹਦੇ ਵੱਲ ਹੀ ਲੱਗੀ ਰਹਿੰਦੀ ਹੈ। ਮੇਰੇ ਜਿਹੜੇ ਵਾਲ ਨਾ ਐਵੇਂ ਨਹੀਂ ਚਿੱਟੇ ਹੋਏ, ਮੈਨੂੰ ਸਾਰੀ ਉਮਰ ਦਾ ਤਜਰਬਾ ਹੈਗਾ ਵੀ। ਉਹ ਨਾ ਹੋਵੇ ਨ- ਨਵੇਂ ਰਿਸ਼ਤੇ ਬਣਾਉਂਦੀ ਬਣਾਉਂਦੀ ਪੁਰਾਣੇ ਰਿਸ਼ਤੇ ਤੋੜ ਪਵੇਂ।
ਪਰ ਝਾਈ ਜੀ, ਮੈਂ ਪੁਰਾਣੇ ਰਿਸ਼ਤਿਆਂ ਨੂੰ ਕੀ ਕਿਹਾ? ਦੱਸੋ ਮੈਨੂੰ, ਮੈਂ ਪੁਰਾਣੇ ਰਿਸ਼ਤਿਆਂ ਨੂੰ ਕੀ ਕਿਹਾ?
ਪਰ ਜਸ ਜਸਵੀਰ ਤੂੰ ਆਹ ਤੂੰ ਤਾਂ ਕੁਛ ਨਹੀਂ ਕਿਹਾ, ਪਰ ਜੇ ਇਸ ਵੇਲੇ ਮੈਂ ਇਹਦੇ ਵੱਲ ਵੇਖਦੀ ਆ ਨਾ ਤੇ ਤੂੰ ਸਾਰਾ ਦਿਨ ਹੀ ਇਹਦੇ ਵੱਲ ਹੀ ਲੱਗੀ ਰਹਿੰਦੀ ਆ। ਤੈਨੂੰ ਆਪਣੇ ਭੈਣ ਭਰਾ ਰਿਸ਼ਤੇਦਾਰ ਸਾਰੇ ਭੁੱਲੇ ਪਏ ਨੇ ਇਸ ਟਾਈਮ ਤੇ।
ਝਾਈ ਜੀ, ਮੇਰੀ ਗੱਲ ਸੁਣੋ, ਸਵੇਰੇ ਪਹਿਲਾਂ ਇਹਨੂੰ ਦਵਾਈ ਦੇਣੀ ਹੁੰਦੀ ਆ, ਫਿਰ ਰੋਟੀ ਵੀ ਖਵਾਉਣੀ ਹੁੰਦੀ ਆ, ਦੁਪਹਿਰ ਦੇ ਦਾ ਵੇਖਣਾ ਹੁੰਦਾ, ਰਾਤ ਦਾ ਵੇਖਣਾ ਹੁੰਦਾ। ਝਾਈ ਜੀ, ਮੈਂ ਦੱਸੋ ਕੀ ਗਲਤ ਕਰਨ ਡਈ ਆ? ਜੇ ਉਹਨੂੰ ਮੈਂ ਘਰ ਲੈ ਕੇ ਆਈ ਆ, ਇਹ ਸਾਰੀ ਜ਼ਿੰਮੇਵਾਰੀ ਮੇਰੀ ਹੀ ਬਣਦੀ ਆ ਨਾ। ਜਾਂ ਤਾਂ ਮੇਰਾ ਕੋਈ ਸਾਥ ਦਿੰਦਾ ਹੋਵੇ, ਘਰ 'ਚ ਕੋਈ ਸਾਥ ਤਾਂ ਦੇਣ ਨਹੀਂ ਡਿਆ।
ਜਸਵੀਰ, ਤੂੰ ਆਪਣੇ ਮੂੰਹ ਆਪ ਹੀ ਕਹਿਤਾ ਹੈ ਕਿ ਸਾਰਾ ਦਿਨ ਤੂੰ ਇਹਦੇ ਆਲੇ ਦੁਆਲੇ ਘੁੰਮਦੀ ਰਹਿੰਦੀ ਹੈ, ਤੈਨੂੰ ਹੋਰ ਕੋਈ ਕੰਮ ਨਹੀਂ ਹੈਗਾ। ਉਹ ਨਾ ਹੋਵੇ ਬਾਅਦ ਚ ਤੂੰ ਅੱਖਾਂ ਚੋਂ ਘਸੁੰਨ ਦੇ ਕੇ ਤੇ ਰੋਂਦੀ ਰਵੇਂ। ਇਹ ਹੁਣ ਤੂੰ ਆਪ ਹੀ ਸੋਚ ਲੈ।
ਪਤਾ ਨਹੀਂ ਸਾਰਿਆਂ ਨੂੰ ਇਸ ਤਰ੍ਹਾਂ ਕਿਉਂ ਲੱਗਦਾ ਹੈ ਕਿ ਇਹ ਮੈਨੂੰ ਧੋਖਾ ਦੇਗੀ। ਇਹ ਤਾਂ ਵਿਚਾਰੀ ਉਸ ਹਾਲਾਤ ਵਿੱਚ ਹੀ ਨਹੀਂ ਹੈਗੀ ਕਿ ਮੈਨੂੰ ਧੋਖਾ ਦੇ ਦੇ।
ਭੈਣ ਜੀ, ਹਾਂਜੀ, ਮੈਨੂੰ ਆਵਾਜ਼ ਦਿੱਤੀ ਸੀ ਤੁਸੀਂ?
ਆਹੋ, ਮੈਂ ਤੈਨੂੰ ਕਿਹਾ ਸੀ ਆ ਬੈਠ।
ਹਾਂਜੀ।
ਬੋਲ।
ਕੀ?
ਉੱਥੇ ਜੋ ਬੋਲਣੀ ਵੀ ਸੀ ਬੋਲ ਹੁਣ, ਕੀ ਬੋਲਣੀ ਪਈ ਹੈ?
ਕੁਛ ਵੀ ਨਹੀਂ ਕਿਹਾ ਸੀ ਮੈਂ ਉਹਨਾਂ ਨੂੰ।
ਮੈਂ ਸਾਰਾ ਕੁਝ ਸੁਣਿਆ।
ਨਹੀਂ ਨਹੀਂ, ਮੈਂ ਨਹੀਂ ਕੁਛ ਕਿਹਾ ਸੀ। ਉਹ ਜਸਵੀਰ ਭੈਣ ਜੀ ਕਹਿੰਦੇ ਪਏ ਸੀ ਨਾ ਕਿ ਉਹਨੂੰ ਪੰਜੀਰੀ ਵਗੈਰਾ ਬਣਾ ਦੀ। ਮੈਂ ਕਿਹਾ ਨਾ, ਮੈਂ ਕਿਹਾ ਐਡੇ ਮਹਿੰਗਾ ਸਮਾਨ ਹੈਗਾ, ਅਸੀਂ ਨਹੀਂ ਬਣਾ ਸਕਦੇ, ਨਾਲੇ ਤੁਹਾਡੇ ਪੁੱਛੇ ਬਗੈਰ ਮੈਂ ਬਣਾ ਸਕਦੀ ਹਾਂ?
ਹਾਂ, ਪੰਜੀਰੀ ਬਣਾਵਾਂਗੀ ਮੈਂ, ਖਸਖਸ ਦੇ ਲੱਡੂ ਬਣਾਵਾਂਗੀ ਮੈਂ, ਫੁੱਲ ਮਖਾਣੇ ਵਿੱਚ ਪਾਵਾਂਗੀ। ਮੈਂ ਸਭ ਕੁਝ ਸੁਣਦੀ ਰਹੀ ਹਾਂ ਤੇਰੇ। ਹੋਰ ਕੀ ਬਣਾਉਣਾ ਹੀ ਦੱਸ ਦੇ।
ਤੇ ਤੁਹਾਨੂੰ ਪਤਾ ਵਾ ਮੈਨੂੰ ਪੰਜੀਰੀ ਬਣਾਉਣੀ ਆਂਦੀ ਹੈ?
ਸਭ ਕੁਝ ਆਂਦਾ ਤੈਨੂੰ।
ਨਹੀਂ, ਮੈਨੂੰ ਨਹੀਂ ਆਂਦਾ ਕੁਛ ਵੀ।
ਹਾਂ, ਚਲਾਕੀਆਂ ਨਾ ਮੈਨੂੰ ਦਿਖਾ। ਵੇਸਣ ਦੇ ਲੱਡੂ ਬਣਾ ਦਿੰਦੀ ਆ, ਗਿਰੀਆਂ ਪਾ ਕੇ, ਬਦਾਮ ਪਾਨੀ ਵਿੱਚ ਵਧੀਆ ਜੇ।
ਉਹ ਨਹੀਂ, ਤੁਹਾਨੂੰ ਭੁਲੇਖਾ ਲੱਗਾ ਵਾ। ਉਹ ਜਸਵੀਰ ਭੈਣ ਜੀ ਆਪ ਕਹਿਣ ਡੇ, ਮੈਂ ਨਹੀਂ ਕੁਛ ਬਣਾਉਣਾ ਬਣਾਉਣਾ। ਨਾਲੇ ਮੈਂ ਪਾਗਲ ਹੈਗੀ ਐਵੇਂ ਇੰਨੀ ਦੇਰ ਬਾਵਾਂ ਤੱਕ ਆਂਦੀ ਰਵਾਂਗੀ, ਉਹ ਵੀ ਝੱਲੀ ਪਿੱਛੇ?
ਹਾਂ, ਝੱਲੀ ਪਿੱਛੇ, ਝੱਲੀ ਪਿੱਛੇ ਹੀ ਕਹਿੰਦੀ ਪਈ ਆ। ਇਹਨੂੰ ਕਮਜ਼ੋਰੀ ਹੋਈ ਹੈ, ਇਹ ਦਿਮਾਗ ਨੂੰ ਅਸਰ ਕਰੇਗਾ।
ਮੈਂ ਸਭ ਕੁਝ ਸੁਣਨੀ ਪਈ ਆ ਤੇਰੀਆਂ ਗੱਲਾਂ ਜੋ ਕਰਨ ਡਈ ਹੈ।
ਨਹੀਂ, ਮੈਂ ਤੁਹਾਨੂੰ ਬਣਾ ਕੇ ਖਵਾ ਦਾਂਗੀ, ਪਰ ਉਹਨੂੰ ਥੋੜੀ ਬਣਾ ਕੇ ਖਵਾਉਣੀਆਂ ਹੈਗੀਆਂ।
ਨਹੀਂ, ਮੈਂ ਕਿ ਪੰਜੀਰੀਆਂ ਖਾਣ ਡਈ ਆ ਨਾ।
ਨਹੀਂ, ਖਾ ਹੀ ਲੈਂਦੇ ਵੈਸੇ, ਕੋਈ ਐਸੀ ਗੱਲ ਤਾਂ ਨਹੀਂ।
ਨਹੀਂ ਖਾ, ਐਸੀ ਗੱਲ ਨਹੀਂ, ਮੈਂ ਖਾਧੀ ਕਿ- ਕਦੋਂ ਬਣਾ ਕੇ ਦਿੱਤੀਆਂ ਈ?
ਨਹੀਂ, ਜਦੋਂ ਬਣੇ ਤੁਸੀਂ ਖਾ ਹੀ ਲੈਂਦੇ ਹੋ।
ਹਾਂ, ਤੂੰ ਉਹਦੇ ਲਈ ਬਣਾ ਬਣਾ ਬਣਾ, ਆਪਣੇ ਲਈ ਵੀ ਬਣਾ ਨਾਲ। ਤੇਰੇ ਦਿਮਾਗ ਤੇ ਵੀ ਅਸਰ ਹੋ ਗਿਆ ਪਾਗਲਪਨ ਦਾ।
ਅੱਛਾ।
ਹਾਂ, ਤੇਰੇ ਦਿਮਾਗ ਨੂੰ ਕਮਜ਼ੋਰੀ ਹੋ ਗਈ, ਆਪਣੇ ਲਈ ਵੀ ਬਣਾ, ਦੋਨੋਂ ਬਹਿ ਕੇ ਰਲ ਕੇ ਖਾਣਾ, ਜਸਵੀਰ ਨੂੰ ਵੀ ਖਵਾਈ।
ਚਲੋ ਠੀਕ ਆ, ਬਣਾ ਲੈਣੀ ਆ ਤੇ ਤਿੰਨੇ ਜਾਣੇ ਖਾ ਲਾਂਗੀਆਂ।
ਆ ਨਹੀਂ, ਮੈਨੂੰ ਨਹੀਂ ਲੋੜ ਹੈਗੀ, ਮੇਰਾ ਇਹ ਠੀਕ ਠਾਕ ਹੈ ਸਾਰਾ ਕੁਝ ਹਿਸਾਬ ਤਾਂ।
ਤੁਸੀਂ ਠੀਕ ਹੋ?
ਮੈਂ ਠੀਕ ਆ ਸਾਰੇ।
ਚਲੋ ਠੀਕ ਆ, ਫਿਰ ਬਣਾ ਲਾਂਗੀ।
ਆਹ ਬਣਾ ਲੈ ਤੇ ਖਾਓ ਬਹਿ ਕੇ ਆਰਾਮ ਨਾਲ। ਮੁਫਤ ਦਾ ਮਾਲ ਆਂਦਾ ਨਾ ਉੱਥੇ ਤੇ ਬੜੇ ਕਹਿਣ ਨਹੀਂ ਸੀ ਸੱਤ ਅੱਠ ਸੌ ਰੁਪਏ ਕਿੱਲੋ ਗਿਰੀ ਹੈ, ਡਰਾਈ ਫਰੂਟ ਐਡਾ ਮਹਿੰਗਾ ਵਾ, ਹੁਣ ਤੇ ਨਹੀਂ ਸੁੱਝਦਾ।
ਹਾਏ, ਤੇ ਸਹੀ ਤੇ ਕਹਿਣ ਡਈ ਐਡਾ ਮਹਿੰਗਾ ਡਰਾਈ ਫਰੂਟ ਹੈਗਾ ਵਾ ਤੇ ਉਹਨੂੰ ਥੋੜੀ ਖਵਾਉਣਾ।
ਐਡਾ ਤਾਈਓ ਤੁੰਨ ਤੁੰਨ ਕੇ ਉਹਦੇ ਮੂੰਹ ਚ ਪਾਣ ਡਈ ਸੀ ਨਾ, ਨੀ ਇਹਨੂੰ ਖਵਾਓ, ਇਹਨੇ ਇਹਨੂੰ ਖਵਾਓ।
ਉਹ ਤੁਹਾਨੂੰ ਭੁਲੇਖਾ ਲੱਗਾ, ਮੂੰਗਫਲੀ ਸੀ ਉਹ।
ਅੱਛਾ, ਮੂੰਗਫਲੀ ਸੀ।
ਹਾਂ,
ਆ ਵੀ ਫੱਕੇ ਮਾਰ ਲੈਣੇ ਸੀ ਮੂੰਗਫਲੀ ਸੀ ਤੇ।
ਤੇ ਖਾ ਲਾਂਗੇ, ਫੇਰ ਕੀ ਹੋਇਆ?
ਫੇਰ ਕੀ ਹੋਇਆ, ਪਤਾ ਹੀ ਨਹੀਂ ਲੱਗਦਾ।
ਕੋਈ ਗੱਲ ਨਹੀਂ। ਹੁਣ ਮੈਂ ਬਣਾ ਲਵਾਂ ਪੰਜੀਰੀ ਫਿਰ?
ਆ ਪੰਜੀਰੀ ਬਣਾ ਲੈ, ਮੈਂ ਤੈਨੂੰ ਸੱਦਿਆ ਕਿਸ ਕੰਮ ਲਈ ਹੈ?
ਹਾਂਜੀ।
ਮੈਂ ਤੈਨੂੰ ਇਸ ਲਈ ਸੱਦਿਆ ਕਿ ਮੇਰਾ ਸਾਥ ਦੇ।
ਸਾਥ ਤੇ ਤੁਹਾਡਾ ਮੈਂ ਰੋਜ਼ ਦਿੰਦੀ ਆ, ਮੈਨੂੰ ਵੀਹ ਸਾਲ ਹੋ ਗਏ ਤੁਹਾਡਾ ਸਾਥ ਹੀ ਦੇਣ ਡਈ ਆ। ਸਵੇਰੇ ਵੇਖੋ ਉੱਠਦਿਆਂ ਸਾਰ ਹੀ ਸਾਢੇ ਪੰਜ ਛੇ ਵਜੇ ਤੁਹਾਨੂੰ ਮੈਂ ਚਾਹ ਦੇ ਦਿੰਦੀ ਆ। ਬੈੱਡ ਤੇ ਬੈਠੇ ਤੋਂ ਤੁਹਾਡੇ ਕੱਪੜੇ ਲਥਵਾ ਲੈਂਦੀ ਆ ਤੇ ਨਾਲ ਹੀ ਮੈਂ ਧੋਣ ਚਲੀ ਜਾਂਦੀ ਆ। ਰੋਟੀ ਤੁਹਾਨੂੰ ਨਾਲ ਮਿਲ ਜਾਂਦੀ ਹੈ, ਚਾਹ ਤੁਹਾਨੂੰ ਮਿਲ ਜਾਂਦੀ ਹੈ। ਹੋਰ ਕਿਹੜਾ ਮੈਂ ਸਾਥ ਦੇਣਾ? ਸਾਥ ਤੇ ਮੈਂ ਤੁਹਾਡਾ ਦੇਣਾ ਹੀ ਦੇਣਾ।
ਨਹੀਂ, ਮੈਨੂੰ ਮਿਹਣੇ ਮਾਰਨੀ ਪਈ ਕਿ ਕੰਮ ਕਸ ਗਨਾਨੀ ਪਈ ਆ ਕਿ ਮੈਂ ਕਰਨੀ ਆ?
ਨਹੀਂ, ਮੈਂ ਤੁਹਾਨੂੰ ਮਿਹਣਾ ਮਾਰ ਸਕਦੀ, ਉਹ ਵੀ ਵੱਡਿਆਂ ਨੂੰ। ਤੁਸੀਂ ਮੈਨੂੰ ਮਾਰ ਸਕਦੇ, ਮੈਂ ਨਹੀਂ ਤੁਹਾਨੂੰ ਮਾਰ ਸਕਦੀ।
ਮਿਹਣਾ ਹੀ ਮਾਰਨ ਡਈ ਆ।
ਉਹ ਨਹੀਂ ਨਹੀਂ, ਮਿਹਣਾ ਨਹੀਂ ਮਾਰਦੀ ਪਈ।
ਮੈਂ ਇਸ ਕੰਮ ਲਈ ਨਹੀਂ ਕਹਿੰਦੀ ਵੀ ਸਾਥ ਦੇ, ਉਹ ਤੂੰ ਕਰਨਾ ਹੀ ਕਰਨਾ, ਤੇਰਾ ਫਰਜ਼ ਹੈਗਾ, ਤੂੰ ਛੋਟੀ ਹੀ ਆ।
ਹੋਰ ਹੋਰ ਕੀ ਕਰਾਂ?
ਹੁਣ ਇਹ ਪਾਗਲ ਨੂੰ ਘਰੋਂ ਕੱਢਣ ਦਾ ਸਾਥ ਦੇ।
ਪਾਗਲ ਨੂੰ ਕੱਢਣਾ ਜੇ ਘਰੋਂ ਬਾਹਰ?
ਆਹੋ, ਇਹ ਜਸਵੀਰ ਨੇ ਨਹੀਂ ਛੱਡਣਾ ਉਹਨੂੰ, ਇਹਨੂੰ ਸੁੱਧ ਬੁੱਧ ਮਾਰੀ ਇਹਦੀ, ਨਾ ਘਰ ਦਾ ਕੋਈ ਖਿਆਲ ਹੈ, ਨਾ ਘਰ ਦੇ ਕੰਮ ਕਾਰ ਦੀ ਜ਼ਿੰਮੇਵਾਰੀ ਹੈ। ਅੱਗੇ ਕਰਦੀ ਸੀ ਨਾ ਸਾਰਾ ਕੰਮ, ਜ਼ਿੰਮੇਵਾਰੀ ਚੁੱਕਦੀ ਸੀ ਨਾ ਸਾਰੀ,
ਚਲੋ ਕੋਈ ਗੱਲ ਨਹੀਂ, ਉਹ ਤੇ ਮੈਂ ਕਰ ਦੇਵਾਂ ਕਰਾਂਗੀ ਕੰਮ, ਪਰ ਘਰੋਂ ਕੱਢਣਾ ਜੇ ਉਹਨੂੰ?
ਤੇ ਉਹਨੂੰ ਕੱਢਣਾ ਨਹੀਂ, ਉਹਨੂੰ ਰੱਖ ਛੱਡਣਾ ਜੇ।
ਸਾਥ ਤੇ ਮੈਂ ਤੁਹਾਡਾ ਪੂਰਾ ਦੇਵਾਂਗੀ, ਇਹ ਕਿਹੜੀ ਗੱਲ ਕੀਤੀ ਜੇ? ਜਿਸਲੇ ਮਰਜ਼ੀ ਕਹੋ, ਤੁਹਾਡਾ ਸਾਥ ਹੀ ਸਾਥ ਹੈ। ਪਰ ਤੁਸੀਂ ਘਰੋਂ ਕੱਢਣ ਦੀ ਗੱਲ ਕਰਦੇ ਪਏ, ਕੈਮਰੇ ਲੱਗੇ ਘਰ।
ਤੂੰ ਕੈਮਰਿਆਂ ਦੀ ਗੱਲ ਨਾ ਕਰ, ਮੈਂ ਪਿੱਛੋਂ ਸਵਿੱਚ ਬੰਦ ਕਰ ਦੇਣਾ।
ਹਾਏ
ਹਾਂ, ਇਹ ਕੀ ਹੈ? ਕੀ ਆਏ ਦਾ ਕੀ ਮਤਲਬ ਹੈ?
ਭੈਣ ਜੀ, ਉਹ ਕੁੜੀ ਜੇ ਘਰੋਂ ਬਾਹਰ ਨਿਕਲ ਗਈ, ਸ਼ਦੈਨ ਝੱਲੀ ਝੁੱਲੀ ਹੈਗੀ ਜੇ, ਤੇ ਜੇ ਕਿਤੇ ਨਾ ਕਿਤੇ ਚਲੀ ਗਈ, ਲੱਭੀ ਨਾ, ਤੇ ਜਸਵੀਰ ਕੀ ਕਰੇਗੀ?
ਕੀ ਕਰੇਗੀ? ਆਪੇ ਦੋ ਚਾਰ ਦਿਨ ਬਾਅਦ ਠੀਕ ਹੋ ਜਾਏਗੀ। ਹੁਣ ਇਹ ਤੇ ਛੱਡਣਾ ਨਹੀਂ ਇਸ ਤਰ੍ਹਾਂ, ਨਾ ਇਹਨੇ ਘਰ ਦਾ ਸੋਚਣਾ, ਘਰ ਦੇ ਜੀਆਂ ਦਾ ਸੋਚਣਾ, ਬਸ ਇੱਕ ਨਾ ਚਮੜੀ ਦੇ ਬਾਕੀ ਰਿਸ਼ਤਿਆਂ ਨੂੰ ਪਿੱਛੇ ਕਰ ਦਿੱਤਾ ਉਹਨੇ। ਕੋਈ ਨਹੀਂ ਹੈਗਾ ਰਿਸ਼ਤਾ ਮੇਰਾ, ਇਹਦੇ ਨਾਲ ਹੀ ਹੈ।
ਚਲੋ ਠੀਕ ਠੀਕ ਹੈ,
ਗੇਟ ਖੋਲ ਦੇਣਾ, ਆਪੇ ਨਿਕਲ ਜਾਏਗੀ ਕਿਤੇ ਨਾ ਕਿਤੇ, ਜਿੱਥੇ ਜਾਣਾ ਚੱਲ ਜਾਵੇ।
ਠੀਕ
ਅਸੀਂ ਹੁਣ ਠੇਕਾ ਥੋੜੀ ਲੈ ਲਿਆ ਉਹਦਾ।
ਇਹ ਤੇ ਸੋਚਦੀ ਕੁਝ ਨਹੀਂ ਪਈ ਕੀ ਕਰਨਾ ਇਹਦਾ।
ਚਲੋ ਠੀਕ ਹੈ ਫਿਰ। ਭੈਣ ਜੀ, ਤੁਸੀਂ ਕਹਿੰਦੇ ਮੈਂ ਸਾਰੀਆਂ ਗੱਲਾਂ ਸੁਣੀਆਂ ਵੈਂ, ਪਰ ਤੁਸੀਂ ਇੱਕ ਗੱਲ ਤੇ ਸੁਣੀ ਨਹੀਂ।
ਕਿਹੜੀ?
ਸੂਟਾਂ ਵੱਲੋਂ।
ਕੀ ਕਹਿੰਦੀ ਸੂਟਾਂ ਬਾਰੇ?
ਉਹ ਕਹਿੰਦੇ ਸੀ ਮੈਂ ਸੂਟ ਲੈਣ ਚੱਲੀ ਕੁੜੀ ਵਾਸਤੇ।
ਮੈਂ ਤਾਂ ਇੱਕ ਸਿਆਪਾ ਮੁੱਕਦਾ ਨਹੀਂ, ਦੂਜਾ ਸ਼ੁਰੂ ਕਰਕੇ ਬਹਿ ਜਾਂਦੀ ਹੈ। ਕੰਮ ਹੀ ਇਹਨੂੰ ਹੋਰ ਕੋਈ ਨਹੀਂ ਨਾ। ਪੈਸੇ ਰੁੱਖਾਂ ਨਾ ਲੱਗੇ ਜਿਹੜੀ ਲਾ ਲਾ ਕੇ ਵਰਤੀ ਜਾਣੇ। ਆਦਮੀ ਪਤਾ ਘਰ ਚ ਕਿੰਨਾ ਬੋਲਣ ਡਿਆ? ਕਹਿੰਦੇ ਨੇ ਸਿਆਪਾ ਹੀ ਪਾਤਾ ਜੋ ਉਹਦੀ ਕੁੜੀ ਲੈ ਕੇ ਆਈ ਹੈ।
ਉਹ ਤੇ ਹੈ ਹੀ ਹੈ। ਚਲੋ ਮੇਰੀ ਗੱਲ ਸੁਣੋ, ਸੂਟ ਲਿਆਂਦੇ ਆ ਨਾ ਤੇ ਲਿਆਣ ਦੋ ਉਹਨਾਂ ਨੂੰ।
ਹਾਂ, ਫੇਰ?
ਫੇਰ ਕੀ, ਲਾਈਨਿੰਗ ਤੇ ਅਸੀਂ ਬਣਾ ਨਹੀਂ ਡੇ ਉਹਨਾਂ ਨੂੰ ਭਜਾਉਣ ਦੀ।
ਹਾਂ, ਤੇ ਫੇਰ?
ਇੱਕ ਅੱਧਾ ਸਵਾ ਦਾਂਗੇ ਸੂਟ, ਬਾਕੀ ਮੈਂ ਸਵਾ ਲਾਂਗੀ।
ਹਾਂ, ਚੱਲ ਇਹ ਠੀਕ ਹੈ, ਤੇਰੇ ਵੀ ਤੇ ਉਹਨੇ ਪਾਏ ਹੀ ਆ ਨਾ ਕਿੰਨੇ।
ਆਹੋ, ਮੈਂ ਤੇ ਕਹਿੰਦੀ ਜਿਹੜੇ ਦੋ ਲਿਆਣੇ, ਪੰਜ ਛੇ ਲੈਣ, ਇੱਕ ਸਵਾ ਲਾਂਗੇ, ਚਾਰ ਪੰਜ ਮੈਂ ਸਵਾ ਲੈਂਦੇ ਆ ਸੂਟ।
ਹਾਂ, ਚੱਲ ਠੀਕ ਹੈ।
ਠੀਕ ਹੈ ਨਾ?
ਹਾਂ,
ਹੁਣ ਨਾ ਤੁਸੀਂ ਦਿਮਾਗ ਲਾਓ ਤੇ ਸੋਚੋ ਭਜਾਣਾ ਕਿਸ ਤਰ੍ਹਾਂ ਵਾ।
ਉਹ ਮੈਂ ਸੋਚਿਆ ਹੈ ਸਾਰਾ ਕੁਝ, ਤੇਰੇ ਵਾਂਗ ਨਹੀਂ ਲੋੜ ਹੋਈ ਮੇਰੇ ਗਿਰੀਆਂ ਬਦਾਮ ਖਾਣ ਦੀ, ਸਭ ਕੁਝ ਸੋਚਿਆ।
ਆਹੋ, ਕਹਿੰਦੇ ਮੇਰਾ ਦਿਮਾਗ ਬੜਾ, ਇਹੋ ਜਿਹੇ ਕੰਮਾਂ 'ਚ ਹੀ ਦਿਮਾਗ ਹੈ, ਘਰ ਦੇ ਕੰਮਾਂ ਵੱਲ ਨਹੀਂ ਦਿਮਾਗ ਚੱਲਦਾ, ਏਦਾਂ ਹੀ ਇਹਦਾ ਦਿਮਾਗ ਚੱਲਦਾ, ਕੋਈ ਹਾਲ ਨਹੀਂ।
ਕੀ ਕਹਿੰਦੀ ਪਈ ਨੀ?
ਕੁਛ ਵੀ ਨਹੀਂ।
ਨਹੀਂ ਮੈਂ ਤਾਂ ਇਹ ਤਾਂ ਕਹਿ ਲੈ।
ਹਿੰਮਤ ਮੇਰੇ 'ਚ ਕਿੱਥੋਂ ਹਿੰਮਤ ਹੋਣੀ ਹੈ? ਭਾਜੀ 'ਚ ਨਹੀਂ ਹਿੰਮਤ ਹੈਗੀ ਹੈ ਤੁਹਾਨੂੰ ਕੁਛ ਕਹਿਣ ਦੀ, ਤੇ ਮੇਰੇ 'ਚ ਕਿੱਥੋਂ ਹਿੰਮਤ ਹੋਣੀ ਹੈ? ਪਰ ਜੋ ਵੀ ਹੈ, ਝਾਈ ਜੀ ਨੇ ਨਾ ਸਾਰਾ ਐਸੇ ਪਿੱਛੇ ਤੁਹਾਡੇ ਸਾਰੇ ਘਰ ਦਾ ਕੰਮ ਲੈਣ ਦੇਣ ਕਰਨ ਸਾਰਾ ਤੁਹਾਡੇ ਉੱਤੇ ਸੁੱਟਿਆ ਹੋਇਆ ਵਾ, ਕਿ ਤੁਹਾਡਾ ਦਿਮਾਗ ਬੜਾ ਨਾ, ਤੇ ਮੇਰਾ ਤੇ ਦਿਮਾਗ ਹੈ ਹੀ ਨਹੀਂ।
ਠੀਕ ਹੈ।
ਹਾਂਜੀ, ਤੇ ਇਸ ਕਰਕੇ ਮੈਂ ਕੁਛ ਲਿਆਨੀ ਤੁਹਾਡੇ ਵਾਸਤੇ ਬਣਾ ਕੇ, ਬਦਾਮਾਂ ਵਾਲਾ ਦੁੱਧ ਲੈਣੀ ਆ।
ਨਹੀਂ, ਮੈਨੂੰ ਨਹੀਂ ਚਾਹੀਦਾ ਬਦਾਮਾਂ ਲਾ, ਆਪ ਹੀ ਪੀ।
ਨਹੀਂ, ਸਾਰੇ ਪੀ ਲਾਂਗੇ, ਕੋਈ ਗੱਲ ਨਹੀਂ।
ਨਹੀਂ, ਮੈਨੂੰ ਚਾਹ ਦਾ ਕੱਪ ਲਾ ਦੀ, ਬਸ ਗੱਲ ਖਤਮ।
ਠੀਕ ਹੈ। ਬੜੀ ਤੇਜ਼ ਹੀ ਭਰਾਵਾ।
ਦਿਮਾਗ ਖਾ ਲਿਆ ਇਹਨਾਂ ਨੇ, ਫਿਰ ਕਿੱਥੋਂ ਪੱਲੇ ਪੈ ਗਈਆਂ ਸਾਰੀਆਂ, ਇੱਕ ਤੋਂ ਇੱਕ ਵੱਧ। ਉਹ ਕਹਿੰਦੇ ਨਾ ਵਿੱਚ ਦਰਿਆ ਦੇ ਲਹਿਰਾਂ ਵਗਣ, ਇੱਕ ਦੂਜੀ ਤੋਂ ਅੱਗੇ, ਇੱਕ ਦੂਜੀ ਤੋਂ ਅੱਗੇ ਹੀ ਅੱਗੇ ਜਾਈ ਜਾਂਦੀ ਹੈ। ਸਮਝਦੀ ਨਹੀਂ ਕਰਦੀਆਂ, ਆਪਣਾ ਘਰ ਵੇਖੀਏ। ਲੋਕਾਂ ਦੇ ਬੱਚੇ ਚੁੱਕ ਚੁੱਕ ਕੇ ਘਰ ਲਿਆਈ ਜਾਂਦੇ ਆ, ਇੱਥੇ ਅਨਾਥ ਆਸ਼ਰਮ ਕੋਲ ਲਿਆਇਆ ਜਿਵੇਂ। ਇੰਨੇ ਦਿਨ ਹੋ ਗਏ ਕੁੜੀ ਨੂੰ ਆਇਆ, ਉਹਦੇ ਦਵਾ ਦਾਰੂ ਦਾ ਪੰਜ ਪੰਜ ਹਜ਼ਾਰ ਰੁਪਇਆ ਖਰਚਾ ਹੋਣ ਡਿਆ, ਉੱਤੋਂ ਰਾਸ਼ਨ ਪਾਣੀ ਦਾ ਇੰਨਾ ਹੁੰਦਾ। ਆਦਮੀ ਤਾਂ ਕਲਪਨਾ ਹੀ ਕਲਪਨਾ ਵਾ, ਉਹ ਕਿੱਥੋਂ ਲਿਆਈ ਜਾਣ ਇਹਨਾਂ ਦੇ ਖਰਚੇ ਪੂਰੇ ਕਰਨ ਲਈ? ਮੈਂ ਨਾ ਵੇਖਾਂ ਤੇ ਕੌਣ ਵੇਖੇ? ਮੈਂ ਬੋਲਨੀ ਆ ਤਦ ਮੈਂ ਬੁਰੀ ਆ। ਸਮਝ ਇਹਨਾਂ ਨੂੰ ਆਪਣੇ ਆਪ ਲੱਗਦੀ ਉਹ ਕੋਈ ਨਹੀਂ, ਕਿਸੇ ਪੱਲੇ ਹੀ ਨਹੀਂ ਇਹਨਾਂ ਦੀ ਗੱਲ ਕੋਈ ਪੈਂਦੀ। ਇਹ ਕਰੀਏ, ਇੱਕ ਦੂਜੀ ਦੇ ਮਗਰ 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 ਲੱਗੀਆਂ ਹੀ ਆ ਬਸ, ਹੈ ਹੀ ਕੁਛ ਨਹੀਂ।